ਠੰਡ।
ਹਾਂ ਬਈ, ਕੀ ਹਾਲ ਚਾਲ ਆ?
Good morning, good morning ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਸਾਡੀ ਹੋਈ ਅੱਜ 12 ਵਜੇ ਤੇ ਲੇਟ ਹੀ ਉੱਠੇ ਸੀ ਅੱਜ, ਕਿਉਂਕਿ ਅਸੀਂ ਲੇਟ ਪਏ ਸੀ ਰਾਤ।
ਹਾਂ, ਅੱਜ ਮੌਸਮ ਸਾਫ਼ ਆ, ਠੰਡ ਆ ਨਾ ਪੂਰੀ। ਓਏ ਤੁਰਦਾ ਬਣਾ ਨਾ ਇੱਧਰ ਨੂੰ।
ਹਾਂ, ਤੇ ਹੁਣ ਨਹਾ ਕੇ ਹੁਣ ਅਸੀਂ ਚੱਲੇ ਆ ਪਹਿਲਾਂ ਗੁਰਦੁਆਰਾ ਸਾਹਿਬ ਤੇ ਸਵੇਰੇ ਸਵੇਰੇ ਇੱਕ ਬੰਦੇ ਦਾ
ਹਾਂ, ਮੱਥਾ ਟੇਕਣ ਚੱਲੇ ਆ ਤੇ ਲਾਉਨੇ ਆ ਅਰਜੀ ਸੱਚੇ ਪਾਤਸ਼ਾਹ ਦੇ ਚਰਨਾਂ 'ਚ, ਬਾਬਾ ਕਰਦੇ ਕਾਮਯਾਬ।
ਕਰਦੇ ਕਾ ਤੇ ਹਾਂ, ਬਾਬਾ ਕਰੂ ਕਾਮਯਾਬ ਕੋਈ ਨਾ।
ਅੱਜ ਬੇਨਤੀਆਂ ਫਰਿਆਦਾਂ ਕਰਕੇ ਆਉਣੇ ਅੱਜ।
ਤੇ ਇੱਕ ਬੰਦੇ ਦਾ ਸਵੇਰੇ ਸਵੇਰੇ ਫੋਨ ਆਇਆ, ਮਾੜਾ ਜਿਹਾ ਹਰੀ ਸੁਣਾਈ ਇਹ ਕਹਿੰਦਾ ਨਾ ਮੈਂ ਵਧੀਆ ਬਈ ਵਧੀਆ।
ਕਿੱਦਾਂ, ਠੀਕ ਹੈ? ਸਾਡੇ ਇੱਕ ਮਿੰਟ ਸੁਣਨਾ।
ਕਹਿੰਦਾ ਮੈਂ ਇਹ ਪਹਿਲੇ ਤਾਂ ਉਹ ਸੁਣਾ ਨਹੀਂ ਜੇ ਫੋਨ ਤੇ ਕਹਿੰਦਾ ਸੀ ਇਹ, ਕਹਿੰਦਾ ਮੈਨੂੰ 1500 ਰੁਪਈਆ ਪਾਓ ਹੁਣੀ, ਮੈਂ ਕਿਤੇ ਫਸ ਗਿਆ ਇੰਡੀਆ 'ਚ ਫਸ ਗਿਆ, ਕਹਿੰਦਾ ਮੇਰਾ ਚਲਾਨ ਹੋ ਗਿਆ।
ਹਾਂ, ਚਲਾਨ ਹੋ ਗਿਆ ਇੰਡੀਆ ਮੇਰਾ।
ਦੇਖ ਲਓ ਬਈ, ਇਹੋ ਜਿਹੇ ਬੰਦੇ ਆ, 1000 ਰੁਪਈਆ ਜੇਬ 'ਚ ਚਲਾਨ ਭਰਨ ਨੂੰ ਹੈ ਨਹੀਂ ਸੀਗਾ, ਵੇਖ ਲਾ, ਤੇ ਗੱਡੀ ਲੈ ਕੇ ਕਿੱਥੇ ਫਿਰਦਾ ਸੀ, ਕਹਿੰਦਾ ਚੰਡੀਗੜ੍ਹ ਕਿੱਥੇ ਗਿਆ ਮੈਂ ਪਤਾ ਨਹੀਂ, ਵੇਖ ਲਾ ਗੱਡੀ।
ਹਾਂ, ਗੱਡੀਆਂ ਲੈ ਲਈਆਂ ਏਡੇ ਏਡੀਆਂ ਤੇ ਚਲਾਨ ਭਰਨ ਨੂੰ 1500 ਰੁਪਈਆ ਹੈ ਨਹੀਂ ਇਹਦੇ ਕੋਲ।
ਹਾਂ ਹਾਂ, ਉਦੋਂ ਕਿਹਾ ਸੀ ਇੱਥੇ ਰਹਿ ਇੰਗਲੈਂਡ ਠੀਕ ਆ, ਪੈਸਾ ਕਮਾ ਵਧੀਆ, ਇੱਥੋਂ ਮੁੜ ਗਿਆ, ਕਹਿੰਦਾ ਮੇਰਾ ਜੀ ਨਹੀਂ ਲੱਗਦਾ, ਮੈਂ ਪਿੰਡ ਜਾਣਾ, ਇੰਡੀਆ ਭੱਜ ਗਿਆ।
ਹਾਂ, ਨਾ ਪਿੰਡ ਜਾਣਾ
ਹੁਣ ਪੈਸੇ ਪਾਓ ਮੈਨੂੰ ਚਲਾਨ ਭਰਨ ਵਾਸਤੇ ਕਹਿੰਦਾ।
ਵੀ ਐ ਥੋੜੀ ਗੱਡੀਆਂ ਚੱਲਦੀਆਂ ਸਟੈਂਡ 'ਚ ਪਾਈਆਂ।
ਤੇ ਆਏ ਥੋੜੀ ਗੱਡੀਆਂ ਚੱਲਦੀਆਂ, ਕਹਿੰਦਾ ਮੈਂ ਤਾਂ ਦਿੱਲੀ ਨੂੰ ਪਾਲੀ ਗੱਡੀ, ਇੱਕ ਇੱਕ ਗੇੜੇ ਦਾ 10,000 ਕਮਾਉਣਾ, ਕਹਿੰਦਾ ਯੂਕੇ 'ਚ ਕੀ ਆ, ਹੁਣ ਪਤਾ ਲੱਗਦਾ ਯੂਕੇ 'ਚ ਕੀ ਆ।
ਹਾਂ, ਕਿਹਾ ਸੀ ਵੀ ਇੱਥੇ ਰੁਕ ਜਾ, ਤੇ ਮੈਂ ਵੀ ਗੁਰਦੁਆਰੇ ਜਾਈ ਜਾਂਦਾ, ਮੈਂ ਤੇਰੇ ਰੁਕ ਜਾ, ਇੰਗਲੈਂਡ ਰੁਕ ਜਾ। ਉਦੋਂ ਨਹੀਂ ਨਹੀਂ, ਪਿੰਡ ਜਾਣਾ, ਪਿੰਡ ਜਾਣਾ।
ਹਾਂ, ਗੁਰਦੁਆਰੇ ਸੁੱਖ ਸੁੱਖ ਲਾ ਜਿੱਥੇ ਹੁਣ ਗਿਆਗਾ ਵੀ ਇਸ ਤੋਂ ਬਾਅਦ ਬਾਬਾ ਚਲਾਨ ਨਾ ਆਵੇ, ਆ ਗੱਡੀ ਮਾੜੀ ਮੈਨੂੰ ਚਲਾਉਣੀ ਸਿਖਾ ਦੇ ਚੰਗਾ। ਦੇਖੋ ਬਈ, ਆ ਗਏ ਆਪਾਂ ਗੁਰਦੁਆਰੇ ਮੱਥਾ ਟੇਕਣ। ਆਹ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ, ਚੱਲ ਗਏ ਅੰਦਰ, ਟੇਕਦੇ ਆ ਮੱਥਾ।
ਬਸ ਤਾਂ ਰੱਖਿਆ ਕਰ ਨਾ ਪੂਰਾ ਯਾਰ।
ਤਾਂ ਇੱਥੇ ਬੂਟੇ ਆ ਨਾ ਮੂਰੇ, ਦੀਂਦਾ ਨਹੀਂ ਨਾ, ਅੱਗੇ ਹੋ ਜਾਂਦੇ ਆ, ਲੈ ਜਾ।
ਠੀਕ ਆ ਜਾ ਯਾਰ।
ਆਹ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਲੀਡਸ ਰੋਡ ਤੇ ਆ, ਲੀਡਸ ਰੋਡ ਆ ਇੱਧਰ।
ਬੂਟ ਧਿਆਨ ਰੱਖੋ, ਚੱਕ ਨਾ ਲਈ।
ਨਹੀਂ ਨਹੀਂ, ਆਪਾਂ ਲਓ ਇੱਥੇ ਰੱਖਾਂਗੇ।
ਦੂਜੇ ਲੈ ਗਿਆ ਸੀਗਾ।
ਉਹ ਉਧਰੋਂ ਰੁਮਾਲ ਚੱਕ ਕੇ ਨਹੀਂ ਅੱਜ ਜਰਾਬਾਂ ਲਾਉਣੀਆਂ, ਲਾ ਲੈਨੇ ਆ, ਲਾ ਲਾ ਲੈ
ਫਿਰ ਕਿੱਥੇ ਲਾਵਾਂਗੇ? ਕਿੱਥੋਂ ਲਿਆ ਕੇ ਦੇਵਾਂ ਤੇਰਾ ਰੁਮਾਲ?
ਰੁਮਾਲ ਚੱਕ ਲਿਆ, ਇੱਧਰ ਪਏ ਹੋਣਗੇ।
ਜੀਵਨ ਦੇਣ ਵਾਲੇ ਨਾਮ ਦੇ ਜਲ ਨੂੰ ਸਦਾ ਪੀਂਦਾ ਰਹਿੰਦਾ ਹਾਂ ਔਰ ਸਦਾ ਉਸ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜੁੜ ਕੇ ਸਮੇਂ ਨੂੰ ਜਿਹੜਾ ਉਹ ਬਤੀਤ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਸੋ ਚੰਗੇ ਮੰਦੇ ਦੀ ਪਰਖ ਕਰ ਸਕਣ ਦੀ ਅਕਲ ਗੁਰੂ ਤੋਂ ਮਿਲਦੀ ਹੈ। ਗੁਰੂ ਸਾਹਿਬ ਕਿਰਪਾ ਕਰਦੇ ਹਨ ਤਾਂ ਮਨੁੱਖ ਚੰਗੀ ਵਿਵੇਕ ਬੁੱਧੀ ਪ੍ਰਾਪਤ ਕਰਕੇ ਗੁਰੂ ਨਾਲ ਪ੍ਰੇਮ, ਰੈਕ ਸਾਹਿਬ ਤੇ ਪ੍ਰੇਮ ਰਹਿਣ ਵਾਲਾ ਪ੍ਰੇਮ ਬਣ ਗਿਆ ਹੈ।
ਉਹ ਬਈ ਗੁਰਦੁਆਰੇ ਆਪਾਂ ਜਾ ਆਏ ਤੇ ਆ ਆਪਣਾ ਯਾਰ ਬੇਲੀ ਟੱਕਰ ਗਿਆ ਇੱਕ ਗੈਰੀ।
ਕਿੱਦਾਂ ਭਾਜੀ?
ਪਿੰਡ ਕਿ ਭਾਜੀ ਜਲੰਧਰ ਤੋਂ ਤੂੰ?
ਕੱਟ ਕੱਟ ਬਲੌਗ ਕੱਟ ਕੱਟ।
ਨਾ ਨਾ, ਤੂੰ ਆਈਂ ਦੱਸ, ਆਈਂ ਦੱਸ, ਬਲੌਗ ਨਹੀਂ ਕੱਟਣਾ।
ਸੰਗਰੂਰ ਦੇ ਆ ਅਸੀਂ, ਸੰਗਰੂਰੀਏ।
ਸੰਗਰੂਰ ਦੇ, ਸੰਗਰੂਰ ਤੋਂ ਇਹ ਬਾਈ ਟੱਕਰ ਗਿਆ ਆਪਾਂ ਨੂੰ। ਗੁਰਦੁਆਰੇ ਆਏ ਸੀ, ਬਾਹਰ ਨਿਕਲੇ, ਇਹ ਆਂਦੇ ਆਜੋ ਇੱਧਰ ਨੂੰ ਚੱਲਦੇ ਆ, ਫੇਰ ਇੱਧਰ ਨੂੰ ਆ ਗਏ, ਜਿੱਥੇ ਕੱਲ ਆਏ ਸੀ ਮਾਲ 'ਚ ਉੱਥੇ ਹੀ ਫੇਰ ਪਹੁੰਚ ਗਏ ਅੱਜ। ਰੰਗਾ ਰੰਗ ਪ੍ਰੋਗਰਾਮ ਫੇਰ ਪੂਰਾ ਬਣਿਆ ਪਿਆ, ਅੱਜ ਸੰਡੇ ਆ ਨਾ।
ਹਾਂਜੀ ਹਾਂਜੀ।
ਦੇਖ ਆ ਗਏ ਕੱਲ ਵਾਲੀ ਥਾਂ।
ਕੀ ਹੋ ਗਿਆ?
ਮੈਂ ਰੋਣਾ ਤਾਂ ਮੈਂ ਨਾਲ ਹੀ ਲੈ ਜਾਣਾ।
ਕੀ ਕਹਿੰਦਾ?
ਕਿੱਥੇ ਜੇ ਮੈਂ ਰੋਣਾ ਤਾਂ ਇੱਥੇ ਛੱਡ ਕੇ ਜਾਊਂਗਾ।
ਕਹਿੰਦਾ ਜੇ ਜਵਾਕ ਨਾ ਰਾਤ ਕਰਦੇ ਆ।
ਹਾਂ, ਕਹਿੰਦਾ ਓਏ ਆਹ ਕੀ ਓਏ, ਕਹਿੰਦਾ ਬਹਿ ਰੂਪ ਗਏ, ਬਹਿ ਰੂਪ ਗਿਆ
ਉਹ ਬਹਿ ਰੂਪੀ ਹੈ, ਬਹਿ ਰੂਪੀ ਓਏ, ਬਹਿ ਰੂਪੀ। ਗਹਿਰੀ ਵਿੱਚ ਵੱਜ ਜਾ ਕੇ, ਗਹਿਰੀ ਵਿੱਚ ਵੱਜੀ ਜਾਈ, ਵਿੱਚ ਵੱਜ ਜਾ ਕੇ ਬਹਿ ਰੂਪੀ ਫਿਰਦੇ ਆ ਵੇ।
ਆਪਣੇ ਨੇ ਪੈਂਦਾ ਉਹ।
ਗਰਮੀ ਲੱਗਦੀ ਆ, ਪਸੀਨਾ ਆਉਂਦਾ।
ਜਾਈ ਵਿੱਚ ਤਾਂ ਵੱਜ ਉਧਰ ਮੜਾ ਜਾ।
ਦੇਖਿਆ ਪਿਸਤੌਲ ਹੀ ਬੜਾ ਚੰਦਰਿਆ ਤੇਰੇ ਤਾਂ ਮੌਕੇ ਤੇ ਗੋਲੀ ਚਲਾਉਂਦਾ ਜਿਹੜਾ ਡੱਬੇ ਟੰਗਿਆ ਵਾ।
ਦੇਖਿਆ ਐ ਆ ਬਹਿ ਰੂਪੀ ਦੇਖਿਆ।
ਦੇਖ ਲੈ ਫਿਰ,
ਉਹ ਨਹੀਂ, ਕੱਲ ਆਪਾਂ ਨੂੰ ਟੱਕਰੇ ਗੋਬਿੰਦ ਹੋਰੇ, ਕਹਿੰਦੇ ਬੂਟ ਲੈਣੇ ਆ।
ਸਾਡੇ ਪਿੰਡ ਦੇ 7-8 ਐਂਟੀ ਨੇ ਜਿਹੜੇ ਤੁਹਾਡੇ ਨਾਲ ਲੈ ਮੇਰੀ ਥੋੜੀ ਪਾਈ ਸੀ, ਫਿਰ ਅਸੀਂ ਕਰੀਏ ਸਾਲਿਆ।
ਕੱਲ ਵੀ ਬੰਦੇ ਟੱਕਰੇ ਸੀ ਨਾ, ਚਾਰ ਦੁਕਾਨਾਂ ਤੇ ਲੈ ਕੇ ਸਾਨੂੰ ਕੁਛ ਨਹੀਂ ਲਿਆ ਉਹਨਾਂ ਨੇ, ਤੇ ਉਹੀ ਕੰਮ ਅੱਜ ਤੂੰ ਨਾ ਕਰੀ।
ਹਾਂ, ਕੋਈ ਨਹੀਂ, ਨਿਕਰਾ ਲਾਉਂਗਾ।
ਹਾਂ, ਜੇ ਕੋਈ ਲੈਣਾ ਤਾਂ
ਜੇ ਕੁਛ ਲੈ ਲਈ, ਜੇ ਲੈ ਕੇ ਆਇਆ ਦੁਕਾਨਾਂ ਤੇ ਲੈਣਾ ਪਊ ਕੁਛ।
ਹਾਂ ਲੈਣਾ ਪਊ। ਵੇਚੀ ਓਏ ਹਜੇ ਨਹੀਂ ਲੈਣੇ ਪੈਂਦੇ।
ਕਿੰਨੇ ਦੇ ਕੱਛੇ ਲੈਂਦਾ ਮੁੰਡਾ, ਲੱਗ ਜੂ ਪਤਾ ਅੱਜ।
ਹਾਂ, ਕਿੰਨੇ ਪਾਉਂਡ ਉੱਤੇ ਲੱਗੇ ਇਹਦੇ?
ਉਹ ਚ ਪੜਤਾ, ਉਹ ਮੈਂ ਤੇਰੀ ਗੱਲ ਸਮਝ ਗਿਆ, ਉਹ ਚ ਪੜਤਾ ਪੈਂਦਾ ਜੇ ਉਹ ਵਿਆਹਲੀਆਂ ਦਾ ਆਪਾਂ ਨੂੰ ਉਹ ਚ 8 ਆ ਵੀਰੇ।
ਤੇ
ਪਰ ਉਹ ਰੰਗ ਕੋ ਚੱਕ ਮੈਨੇ।
ਤੇ ਰੰਗ ਫਿਰ ਕੀ ਰੰਗ ਕੁੜਤੇ ਪਜਾਮੇ ਥੱਲੇ ਹੀ ਫੇਰ ਹੀ ਦਿਖਣਗੇ।
ਆਹੀ ਉਮਰ ਆ। ਇਹ ਰੰਗ ਆਹੀ ਉਮਰ ਚ ਪਾਏਗਾ ਕਿ ਬੁੜਾ ਹੋ ਕੇ ਪਾਏਗਾ?
ਹਾਂ ਠੀਕ ਆ 22।
ਚਾਰ ਆ ਇਹ ਚ, ਇਹ ਵੀ ਸਹੀ ਆ।
ਇਹ ਤਾਂ ਓਨਲੀ 4 ਪੈਕ ਆ।
ਇਹਦੇ ਨਾਲੋਂ ਫਿਰ ਆਹ ਰੰਗ ਸਹੀ ਆ, ਆਹ ਸੋਹਣੇ ਆ ਇਹਦੇ ਨਾਲੋਂ ਤਾਂ।
ਹਾਂ, ਬੁੜੇ ਵਾਲੇ।
ਨਹੀਂ, ਕਾਲੇ ਰੰਗ ਵਧੀਆ ਗਏ।
ਤੇ ਫੁੱਲਾਂ ਵਾਲੇ ਨਹੀਂ ਮਿਲਦੇ? ਆਹ ਪਏ ਜਿਵੇਂ ਫੁੱਲਾਂ ਵਾਲੇ,
ਚਲੋ ਉੱਥੇ ਆਹ ਲੱਗਣ ਵਾਲੇ ਪਏ।
ਤੇ ਆ ਲੈ ਲਾ ਯਾਰ।
ਇਹਨਾਂ 'ਚ ਵੇਖ ਲੈ ਕੋਈ।
ਨੋ ਨੋ, ਚਲੋ ਬੈਠਣ ਚ ਦੇ।
ਇਹ ਆਹ ਬ੍ਰਾਂਡ ਦੇਖ ਲੈ ਯਾਰ, ਚੀਜ਼ 20 ਪੌਂਡਾਂ ਦੀ ਲੈਣੀ ਆ।
ਹਾਂ,
ਹੋਰ ਲੈ ਲਾ ਕੁਛ ਲੈਣਾ ਤਾਂ। ਉਹਨਾਂ ਨੇ ਤਾਂ ਕੁਛ ਨਹੀਂ ਲਿਆ, ਕੱਲ ਵਾਲਿਆਂ ਨੇ ਵੀ ਨਹੀਂ ਲਿਆ, ਹਾਰ ਕੇ ਆਪਾਂ ਨੂੰ ਕੋਲ ਲੈਣਾ ਪਿਆ। ਆਹ ਲੈ ਲਈ ਆਪਾਂ ਸ਼ਰਟ ਨਾਲ ਕੋਟੀ, ਘਰ ਵਾਲੀ ਵਾਸਤੇ ਲਈ ਆ ਇਹ, ਆਪਦੇ ਵਾਸਤੇ ਨਹੀਂ।
ਆ ਜਾ ਆ ਜਾ। 19 ਪਾਉਂਡਾਂ ਦੀ।
ਤੇ ਹੁਣ ਬਿੱਲ ਕਟਾਉਣਾ, ਇੱਧਰ ਤਾਂ ਲੈਣੀ ਬਹੁਤ ਵੱਡੀ ਲੱਗੀ ਪਈ ਆ। ਇੱਧਰ ਜਿੱਥੇ ਆਪ ਕਟਾਉਂਦੇ ਹੁੰਦੇ ਆ ਬਿੱਲ, ਉੱਧਰ ਹੀ ਚੱਲ, ਆਪੇ ਕਟਾ ਲਾਂਗੇ ਉਹ ਸਕਰੀਨ ਜੀ ਤੇ।
ਹਾਂ, ਉਧਰ ਹੀ ਜਾਂਦੇ ਆ। ਕਿੰਨਾ ਸੀ ਦੁਬਾਰਾ?
ਉਹਦੇ ਆਣਾ ਆਪਾਂ ਪਰਲੇ ਦੇ
ਹੂੰ।
12 ਜਾਂ 13 ਦੇ, ਇੱਥੋਂ ਕਰਾਉਣਾ ਬਿੱਲ।
ਓਏ, ਬਿੱਲ ਜਿਹਾ ਕਿਵੇਂ ਕਰਾਉਣਾ, ਕਿਵੇਂ ਕਰਾਇਆ ਸੀ ਉਦੋਂ?
ਬਿੱਲ ਇਹਦਾ ਆਹ ਕੱਢ, ਸਕੈਨਰ ਕੱਢ ਇਹਦਾ ਕਿੱਥੇ ਆ? ਆ ਪਿਆ। ਹਾਂ, ਉਹ ਚੱਕ, ਟੈਲੀਫੋਨ ਚੱਕ ਇਹਨਾਂ ਦਾ ਆ ਪਿਆ। ਹਾਂ, ਇਹ ਮਾਰੇ ਤੇ ਚੱਕ ਕਰ ਪੇ,
ਹੋ ਗਿਆ। ਇਹ ਪੁੱਠੀ ਪਾ ਦੀ
ਲਿਖ ਪੇ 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 ਕਰ ਦੇ, ਪੇ ਤੇ ਟੱਚ ਕਰ ਦੇ। ਉਹ ਬਸ ਇੱਕ ਵਾਰੀ ਹੌਲੀ ਕਾਰਡ
ਲਾ। ਓ ਯਾਰ,
ਆਹ ਕੱਢ ਕੇ, ਆਹ ਕੱਢ, ਇਹਨੂੰ ਬਟਨ ਖੋਲ ਕੇ ਕੱਢਣਾ ਪੈਣਾ ਇਹ।
ਮੈਂ ਲਾਈਨ ਕੱਢਣ ਲੱਗ।
ਬਟਨ ਖੋਲ, ਬਟਨ।
ਬੈਗ ਵੀ ਲੈ ਲਾ।
ਬੈਗ ਤਾਂ ਚੱਕਾਂਗੀ, ਇੱਕ ਬਟਨ ਹੋਰ ਖੋਲਣਾ ਪੈਣਾ।
ਭੈਣ ਦੇ
ਹਾਂ,
ਉਹ ਨਿਕਲ ਜੂ ਸਾਲੇ।
ਕੱਢਦੇ ਕੱਢਦੇ ਨਿਕਲ ਜੂਗਾ। ਇਹ ਚੱਕ, ਇਹਨੂੰ ਸਿੱਟ ਦੇ ਇਹਦੇ ਵਿੱਚ ਆਪਾਂ।
ਪਾੜ ਦੇਣਾ। ਇੱਕ ਬੈਗ ਵੀ ਲੈ ਲਾ।
ਬੈਗ ਕਿਹੜਾ ਲੈਣਾ? ਝੋਲਾ
ਚਲੋ ਛੋਟਾ ਹੀ ਲੈ ਲਾ। ਉਹ ਝੋਲਾ ਨਹੀਂ, ਥੱਲੋਂ ਲਿਫਾਫਾ ਲੈ।
ਉਹ ਪਿਆ, ਚੱਕ। ਚੱਲ ਬਈ, ਚੱਕੋ ਬਈ। ਹੁਣ ਆਪਾਂ ਚੱਲ ਗਏ ਘਰ ਨੂੰ, ਪਰੌਂਠੇ ਤਿਆਰ ਹੋਏ ਪਏ ਆ, ਲੇਟ ਹੋ ਗਏ।
ਚੱਲ।
ਹਾਂ, ਆਪਾਂ ਕਿੱਥੇ ਸੀ? ਆਪਾਂ ਲੈ ਕੇ ਆਏ ਸੀ ਉੱਥੋਂ ਸ਼ਰਟ ਲੈ ਕੇ ਆਏ ਸੀ। ਸ਼ਰਟ ਲੈ ਕੇ ਆ ਕੇ ਬਈ ਅਸੀਂ ਉੱਥੋਂ ਫੇਰ ਗਏ ਘਰੇ ਆ ਕੇ ਸੌਂ।
ਫਿਰ ਵਿੱਕੀ ਭਰਾ ਆਇਆ।
ਠੀਕ ਆ, ਹੈਰੀ ਸੌਂ ਗਿਆ, ਮੈਂ ਥੋੜਾ ਜਿਹਾ ਟਾਈਮ ਸੁੱਤਾ। ਉਦੋਂ ਬਾਅਦ ਮੈਂ ਉਹ ਕੱਲ੍ਹ ਵਾਲਾ ਜਿਹੜਾ ਬਲੌਗ ਸੀ ਉਹ ਐਡਿਟ ਕਰਨ ਲੱਗ ਗਿਆ। ਤੇ ਫੇਰ ਆ ਵਿੱਕੀ ਬਈ ਇਹਦਾ ਆ ਗਿਆ ਫੋਨ, ਕਹਿੰਦਾ ਆ ਜਾਊਗਾ। ਓਏ ਇੱਥੇ ਮੇਰਾ ਹੱਥ ਜਿਹਾ ਕਿਵੇਂ ਗਰਮ ਹੁੰਦਾ ਕਿ ਹੀਟ ਚੱਲਦੀ ਇੱਥੇ? ਹੀਟਰ ਚੱਲਦਾ। ਮੈਂ ਕਿਹਾ ਮੇਰਾ ਫੋਨ ਜਾ ਕਿਵੇਂ ਹੱਥ ਕਿਵੇਂ ਗਰਮ ਹੋ ਗਿਆ।
ਕਿਤੇ ਗਰਮ
ਤੇ ਹੁਣ ਇੱਕ ਮੁੰਡਾ ਹੋਰ ਜਿਹੜਾ ਉਹ ਸੀਗਾ ਕੱਲ ਬਲੌਗ 'ਚ ਆਇਆ ਸੀ ਗਹਿਰੀ ਭਾਗੀ ਵਾਲਾ, ਉਹਨੂੰ ਚੱਕਣ ਜਾਂਦੇ ਆ। ਚੱਕਣ ਨਹੀਂ ਮਤਲਬ ਲਿਆਉਣ ਜਾਂਦੇ ਨਾਲ।
ਮੁੜ ਕੇ ਮੈਰਿਜ ਤੇ ਚੱਲੇ ਆ।
ਮੈਂ ਨਹੀਂ ਜਿਹਦੇ ਨਹੀਂ ਜਾਗੋ ਤੇ।
ਜਾਗੋ ਤੇ।
ਫੇਰ ਦੇਖਦੇ ਆ ਕਿੱਧਰ ਨੂੰ ਨਿਕਲਣਾ ਅੱਜ।
ਵਿੱਕੀ ਬਾਈ ਇਹ ਦੁਆਬੇ ਏਰੀਏ ਦਾ ਬਾਈ, ਇਹ ਵੀ ਆਪਣਾ ਭਰਾਵਾਂ ਦਾ ਭਰਾ।
ਹਾਂ, ਯਾਰਾਂ ਦਾ ਯਾਰ।
ਲਗੋਟੀਆ ਯਾਰ ਡਰਾਈਵਿੰਗ ਕਰਦਾ ਹੈ।
ਓਏ ਆ ਕਿੱਧਰ ਮੁੜੀ ਜਾਂਦਾ? ਘਰ ਇੱਧਰ ਆ ਉਹਦਾ?
ਅੱਛਾ, ਇੱਧਰ ਘਰ ਲਿਆ ਨੇ ਬਾਗੜ ਰੋਡ ਤੇ।
ਸਾਲਾ ਸ਼੍ਰੀਨਗਰ ਚ ਰਹਿੰਦਾ
ਇੰਨੀ ਦੂਰ ਸ੍ਰੀਨਗਰ। ਆ ਖੜੀ ਵਕੀਲ ਦੀ ਸਵਿਫਟ, ਕਿੱਥੇ ਆ? ਸੱਦੋ ਉਹਨੂੰ ਬਾਹਰ ਆ, ਫੋਨ ਲਾਈ ਹੈਰੀ ਮਾੜਾ ਜਿਹਾ।
ਹੈਲੋ ਭਾਜੀ, ਫੋਨ ਕਰ।
ਅੱਛਾ, ਗਲੀ ਚ ਇਹਦਾ ਘਰ ਆ। ਉਹ ਜਿਹੜੇ ਯਾਰ ਬੇਲੀ ਸਾਡੇ ਦੂਜੇ ਰਹਿੰਦੇ ਆ, ਉਹ ਆ ਪਿੱਛੇ ਘਰ ਚ ਰਹਿੰਦੇ ਆ।
ਆ ਸਾਹਮਣੇ ਰਹਿੰਦੇ ਆ 54 ਚ।
54 ਕਿੱਥੇ ਆ?
ਆ ਵੀ ਸਾਹਮਣੇ ਆਵੇ।
ਹਾਂ, ਇਹ ਚ ਰਹਿੰਦੇ ਆ ਉਹ ਸੱਚ ਮੂਰੇ।
ਹਨੇਰਾ ਹੀ।
ਠੰਡ ਬਹੁਤ ਆ ਭਾਜੀ, ਅੰਦਰ ਆ ਜਾਓ ਜੀ। ਠੀਕ ਆ ਜੀ, ਠੀਕ ਆ, ਅੰਦਰ ਬਹਿ ਜਾਓ ਜੀ, ਠੰਡ ਬਹੁਤ ਆ, ਨਾਲੇ ਜਵਾਕੜੀ ਨੂੰ ਅੰਦਰ ਕਰ ਲਓ।
ਠੰਡ ਬਾਹਲੀ ਐ।
ਤੂੰ ਆ ਗਲੀ ਚ ਰਹਿਣਾ?
ਗਲੀ ਇਹ ਮਗਰਲੀ ਸਾਈਡ ਡੋਰ ਹੈ ਨਾ, ਸਾਰੇ ਇਹਦੇ ਮਗਰ ਮਗਰ ਸਾਰੇ ਘਰ ਆਏ।
ਆ ਘਰੇ ਯਾਰ ਬੇਲੀ ਰਹਿੰਦੇ ਆਪਣੇ। ਮਿੱਤਰੋ, ਆਪਾਂ ਪਹੁੰਚ ਗਏ ਅੱਜ ਮਹਿਮੂਦ ਵਾਲਿਆਂ ਦੇ ਕਰਾਲੇ ਪੀਜੇ ਕੋ ਬਈ।
ਜਿਹੜਾ ਆ ਜੋਦੀ ਜਿਹੜਾ ਹੁਣ ਤੇ ਵੀ ਥੱਲੇ ਨਹੀਂ ਜਾਂਦੇ ਅਸੀਂ।
ਚਿੱਲੀ ਸੌਸ ਵੀ ਸਵਾਦ ਆ, ਬਾਹਲੀ ਕੌੜੀ ਆ।
ਆ ਗਿਆ ਪ੍ਰੋਗਰਾਮ। ਆ ਖਾਊਗੀ ਕੁੜੀ? ਕਿਉਂ
ਨਹੀਂ ਨਹੀਂ, ਸਾਰਾ ਛੋਟੀ ਆ।
ਨਹੀਂ ਖਾ ਕੇ ਤਾਂ ਸੁੱਟੀ ਪਈ ਆ ਉਹਨੂੰ।
ਛੋਟੀ ਆ?
ਨਹੀਂ, ਛੋਟੇ ਖਾਂਦਾ ਹੁੰਦਾ ਜਵਾਕ।
ਤੇ ਬਾਕੀ ਗੱਲਾਂ ਤਾਂ ਸਹੀ ਆ ਬਰਾੜਾ, ਆਹ ਕਿਸ ਹਿਸਾਬ ਨਾਲ ਪਾਈ ਆ?
ਓਏ ਉਹ ਟੂਟੀ ਗਲਤ ਲੱਗੀ ਸੀ ਉੱਥੇ ਯਾਰ, ਜੋ ਨੱਪੀ ਐ।
ਪੀਜ਼ੇ ਲੈ ਗਏ ਉੱਥੇ,
ਸਾਰਾ ਪੀਜੇ ਲੈ ਗਏ।
ਪੀਜ਼ਾ ਹੀ ਲੈ ਗਏ ਚੱਕ ਕੇ। ਮੈਂ ਪਹਿਲਾਂ ਮੈਨੂੰ ਹੱਥਾਂ ਪਹਿਲਾਂ ਹਥਿਆਂਗਾ ਨਹੀਂ ਯਾਰ, ਕੌਲੀਆਂ ਨਹੀਂ ਥਿਆਂਗਾ ਮੈਨੂੰ ਆਹ, ਤੇ ਮੈਂ ਕਿਹਾ ਚੱਲ ਮੈਂ ਪੀਜ਼ਾ ਹੀ ਲੈ ਜਾਂਦਾ ਉੱਥੇ।
ਸ਼ਾਰਟਸ ਲੈ ਗਏ ਉੱਥੇ।
ਬਰਾੜਾ ਨਾ ਪੀਏ ਲੈ ਗਿਆ ਚੱਕ ਕੇ।
ਫਿਰ ਵਕੀਲ ਆਂਦਾ ਮੈਂ ਜਾਂਦਾ ਆਪ, ਫੇਰ ਇਹ ਲੈ ਕੇ ਆਇਆ।
ਇਹ ਕਿਸ ਹਿਸਾਬ ਨਾਲ ਮਾਰੀ ਹੋਈ ਆ ਪਿਚਕਾਰੀ ਇਹ?
ਇਹਦਾ ਭੈਣ ਚੋਦਾ ਕਹਿੰਦਾ ਸਾਰਾ ਪੀਜੇ ਲੈ ਗਿਆ ਜੀ ਉੱਥੇ।
ਤੂੰ ਕਹਿੰਦਾ ਪੜਦਾ ਹੈ ਕਹੀਂ ਬੈਠਾ।
ਚਲੋ ਯਾਰ।
ਚੱਕ ਮੂਹਰੇ ਗੱਡੀ ਗੱਡੀ
ਸਾਲਾ ਤੂੰ ਓਏ ਮੇਰਾ
ਚੱਕ ਵੀ ਆ ਕੇ ਖਾ ਪੀ ਕੇ ਆਪਾਂ ਕਿਹੜੇ ਦੇ ਖਾ ਕੇ ਆਏ ਅੱਜ?
ਮਹਿਮੂਦ ਵਾਲੇ।
ਮਹਿਬੂਬ ਦਾ
ਹੈ ਮਹਿਮੂਦ ਵਾਲਿਆਂ ਦੇ
ਮਹਿਮੂਦ ਮਹਿਮੂਦ ਮਹਿਮੂਦ
ਮਹਿਬੂਬ ਤਾਂ ਖਾ ਕੇ ਨਹੀਂ ਹੋ
ਸਹੀ ਸੀ ਪੀਜ਼ਾ, ਸਵਾਦ ਸੀ ਉਹ, ਸੋਹਣਾ ਸੀ ਨਾਲੇ ਦੇਖਣ ਚ ਵੀ, ਊਂ ਵੀ ਸਸਤਾ ਸੀ।
ਮਹਿਬੂਬ ਸਾਹਿਬ ਕਹਿੰਦੇ ਵੀ
ਕਰ ਤੈਨੂੰ ਮੈਂ ਖਾ
ਆਹੋ ਫਿਰ ਹੁਣ ਆਪਾਂ ਚੱਲਦੇ ਉਧਰ ਨੂੰ, ਵਕੀਲ ਗਏ ਛੱਡ ਘਰ ਆਨੀ ਤੇ ਉੱਥੇ ਨਾਲ ਦੂਜੇ ਮੁੰਡਿਆਂ ਨੂੰ ਮਿਲਾਵਾਂਗੇ। ਹੈਰੀ ਭਾਈ ਚੱਕੋ ਬਈ, ਹੁਣ ਆ ਗਏ ਆਪਾਂ ਮੁੰਡੇ ਦੇ ਘਰੇ, ਵਕੀਲ ਦੇ ਘਰ ਦੇਖਣ। ਇਹ ਖਲਾਰਾ ਇੰਨਾ ਕਿਵੇਂ ਪਾਈ ਬੈਠਾ?
ਇਹ ਪਿਆ ਭਾਜੀ, ਇਹਨੇ ਉਹ ਕੀਤਾ ਨਾ,
ਇਹ ਨਵਾਂ ਲਿਆ ਹਜੇ ਘਰ, ਕਹਿੰਦਾ ਨਾ ਤੇ ਸੈਟਿੰਗ ਕਰਨੀ। ਕੇਲੇ ਕੂਲੇ ਐ, ਕੇਲੇ ਵਿੱਚ ਕੇਲੇ ਓਏ ਚੱਕ ਲਾ ਜੇ ਚੋਲਾ।
ਇਹ ਹਜੇ ਸਮਾਨ ਸਮੂਨ ਸੈੱਟ ਕਰ ਰਿਹਾ ਆਪਣਾ। ਮੈਂ ਦੋ ਤੂੰ ਪਾਲਾ, ਮੈਂ ਦੋ ਮੈਂ ਲੈ।
ਚੱਲ ਦੋ ਦੋ ਕਰ ਲਾ। ਆਹ ਪਿਆ ਇਹਦਾ ਸਕੂਟਰ ਜਿਹੜਾ ਤੇ ਜਾਂਦਾ ਹੁੰਦਾ ਸੀ ਪਹਿਲਾਂ ਕੰਮ ਤੇ, ਕਹਿੰਦਾ ਸੀ ਸਕੂਟਰ ਚਲਾਉਣਾ, ਚਲਾ ਕੇ ਦੇਖਾਂਗੇ ਕਿਤੇ ਦਿਨੇ ਨਾ ਇਹ।
ਹਾਂ, ਇਹਨੇ ਕਹਿੰਦਾ ਲੈ ਆਈ ਗੱਡੀ 'ਚ ਰੱਖ ਕੇ ਨਾ।
ਆਹ ਰੱਖ ਦੇ, ਇੱਕ ਖਾ ਲੈਨੇ ਆ। ਚੱਲ ਚਮਈਆ ਓਏ ਆ ਤਾਂ ਉਹ ਕਰ, ਛਿੱਲ ਕੇ ਖਾਵਾਂਗੇ ਕੇਲਾ ਜਮਾ ਪੂਰਾ ਐ ਬਠਿੰਡੇ ਵਾਲਿਆਂ ਨੂੰ।
ਐਵੇਂ ਵਕੀਲ ਗੁੱਸਾ ਕਰ ਜੋ ਨਹੀਂ ਤਾਂ।
ਤੂੰ ਤਾਂ ਚੱਕ ਲਾ, ਉੱਪਰ ਤਾਂ ਵੇਖ ਅੱਗੇ, ਉੱਪਰ ਤਾਂ ਆਪਾਂ ਆਏ ਨਹੀਂ ਗੇ।
ਨਹੀਂ ਨਹੀਂ, ਚਲੋ ਚਲੋ ਚਲੋ।
ਮੈਂ ਘਰ ਘੁਰ ਦੇਖ ਗਏ ਆਪਾਂ ਪੂਰਾ, ਕੋਠੇ ਤੋਂ ਖੇਤ ਖੂਤ ਦਿੰਦੇ ਆ।
ਉਹ ਗੰਦ ਖਿਲ ਰਿਹਾ ਪਿਆ ਸਾਰੇ।
ਕੋਈ ਨਾ, ਫਿਰ ਗੰਦ ਖਿਲ ਰਿਹਾ, ਪਿੰਡਾਂ ਵਾਲਿਆਂ ਦਾ ਘਰ ਆਪਣੇ ਐਂ ਹੀ ਹੁੰਦੇ ਆ। ਆਹ ਖੜਾਉਣੇ ਜਵਾਕ ਦੇ।
ਇੱਧਰ ਲਾਈਟ ਜਗਦੀ ਆ।
ਲੈ ਇੱਧਰ ਲੜ ਸਕਦੀ
ਇਹ ਸਮਾਨ ਸੈੱਟ ਕਰਨ ਵਾਲਾ ਪਿਆ ਨਾ ਪਿੱਛੇ ਨੂੰ।
ਆ। ਹਜੇ ਸਮਾਨ ਸੈੱਟ ਕਰਨਾ ਸਾਰਾ ਮੁੰਡੇ ਨੇ ਅਕੇਲਾ, ਇੱਕ ਚੱਕ ਲਿਆ ਤੇਰਾ ਸੀ।
ਕੋਈ ਨਾ, ਹੋਰ ਲੈ ਲਾ ਕੇਲੇ ਨੂੰ।
ਨਾ ਨਾ, ਇਹ ਛਿੱਲ ਕੇ ਖਾਵਾਂਗੇ ਨਾ ਪੂਰਾ। ਹਜੇ ਸਾਰਾ ਸੈਟਿੰਗ ਕਰਨ ਵਾਲੀ ਆ।
ਯਾ ਪਿਆ ਟਾਈ ਸੱਟਿਆ ਪਿਆ ਯਾਰ।
ਠੰਡੇ ਵਾਲੇ ਨਾ ਮੇਰੇ ਪੂਰਾ
ਬਠਿੰਡੇ ਵਾਲੇ ਆ ਨਾ ਫਿਰ।
ਹਾਂ।
ਚੱਲ ਗਏ ਫਿਰ ਥੱਲੇ ਹੁਣ ਦੂਜੇ।
ਉੱਪਰ ਸਨਰੂਫ ਵੀ ਬਣਾਇਆ, ਸਨਰੂਫ, ਸਨਰੂਫ
ਆਹ ਕਿੱਥੋਂ ਦੀ ਆ? ਇੱਧਰ ਵੀ ਜਾ ਸਕਦੇ ਆ। ਨਹੀਂ ਨਹੀਂ, ਇਹ ਤਾਂ ਇੰਡੀਆ 'ਚ ਨਹੀਂ ਜਿਵੇਂ ਉਹ ਸੋਨਾ ਲੁਕਾਉਣ ਵਾਲੇ ਬਣੇ ਹੁੰਦੇ ਹਨਾ ਕੀ
ਜਾਲੀ ਸੰਦੂਕ ਆ।
ਜਾਲੀ ਸੰਦੂਕ। ਚਲੋ ਬਈ, ਆਹ ਹੈਗਾ ਸਕੂਟਰ ਮੁੰਡੇ ਦਾ।
ਕੀ ਆ ਸਮਾਨ ਵੇਖ ਲਾ ਲਈ।
ਆਹ ਦਿਨੇ ਚਲਾ ਕੇ ਦੇਖਾਂਗੇ ਕਿਸੇ ਦਿਨ ਸਕੂਟਰ।
ਮੈਂ ਗੱਡੀ ਤੇ ਲਿਆਉਂਗਾ ਕੰਮ ਤੇ, ਕੋਈ ਨਾ।
ਗੱਡੀ ਤੇ ਲਿਆਏਗਾ ਕੰਮ ਤੇ?
ਗੱਡੀ 'ਚ ਰੱਖ ਕੇ ਲਿਆਉਂਗਾ, ਉੱਥੇ ਚਲਾ ਕੇ ਦੇਖ ਲਈ ਵੱਡੀ ਬ੍ਰੇਕ 'ਚ।
ਹਾਂ, ਉੱਥੇ ਦੇਖਾਂਗੇ ਕਿਸੇ ਦਿਨ ਕਰਕੇ ਟਰਾਈ। ਆ ਜਾ ਹੈਰੀ, ਕਿੱਥੇ ਰਹਿ ਗਿਆ?
ਲੈ ਦੇਖਦੀ ਫੋਟੋ ਇੱਥੇ।
ਆ ਜਾ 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 ਆ ਜਾ
ਆ ਜਾ ਆ ਜਾ ਆ ਜਾ।
ਨਹੀਂ ਹੈਗੇ।
ਆ ਜਾ ਆ ਜਾ ਆ ਜਾ ਆ ਜਾ।
ਹਾਂ, ਉਹ ਤਾਂ ਘਬਰਾਈ ਖੜੀ ਹੋਈ।
ਨਹੀਂ, ਉਹ ਨੀਂਦ ਚ ਆ ਨਾ ਹਜੇ, ਉਹਦੀਆਂ ਲੱਤਾਂ ਸੁੱਤੀਆਂ ਪੰਗਾ, ਹੌਲੀ ਹੌਲੀ ਤੁਰੂਗੀ।
ਅਜੇ ਹੌਲੀ ਹੌਲੀ ਖੁੱਲੂਗੀ।
ਆ ਨਹੀਂ ਖਾਣੀ ਪੁੱਤ, ਠੰਡੀ ਖਾਣੀ।
ਇਹ ਨਹੀਂ ਖਾਣਾ, ਇਹ ਗੰਦਾ।
ਉਰੇ ਆ।
ਬਰਕਤ।
ਕੁਦਰਤ, ਕੁਦਰਤ, ਬਰਕਤ, ਉਰੇ ਆ।
ਬਰਕਤ, ਕੁਦਰਤ ਨਹੀਂ, ਬਰਕਤ। ਬਰਕਤ ਉਰੇ ਲੈ, ਫੋਨ ਫੜ ਲੈ, ਲੈ ਫੜ ਲੈ, ਫੜ ਲੈ, ਫੜ ਲੈ।
ਡਰਦੀ ਹੈ ਇਹ। ਹੈਲੋ ਕਲਾਕਾਰ।
ਚਲ ਹੈਲੋ ਕਰਦੇ ਫਿਰ ਚਾਚੂ ਨਾਲ।
ਹੈਲੋ ਪੁੱਤ, ਫੋਨ ਲੈ ਲਾ, ਲੈ ਲਾ,
ਇਹ ਹੱਥ ਰੱਖ ਪਿੱਛੇ।
ਫੋਨ ਲੈ ਲਾ।
ਹਜੇ ਨੀਂਦ ਚ ਆ, ਹੌਲੀ ਹੌਲੀ ਹੋਊਗੀ ਸੈੱਟ।
ਹੈ ਨੀਂਦ ਚ ਯਾਰ ਅਸਲ ਨਾ ਇਹ।
ਡਰਦੀ ਆ।
ਹਾਂ,
ਹੂੰ।
ਇਹ ਕੌਣ ਹੈ?
ਇਹ ਕੌਣ ਆ? ਬਰਕਤ ਹੈ, ਬਰਕਤ ਆ ਗਈ।
ਉਹ ਕੌਣ ਹੈ?
ਠੀਕ ਆ, ਓਕੇ ਯਾਰ, ਮਿਲਦੇ ਆ ਕੱਲ ਨੂੰ
ਓਕੇ ਵੀਰੇ।
ਓਕੇ ਬ੍ਰੋ, ਬਹੁਤ thank you bro.
ਸੁਬਾਹ ਕੰਮ ਤੇ। Okay, ਹੁਣ ਅਸੀਂ ਮਾੜਾ ਜਿਹਾ ਹੋਰ ਕਿਸੇ ਮੁੰਡੇ ਕੋਲ ਜਾਇਆ ਕਿ ਇੱਥੇ।
ਹਾਂ ਹਾਂ ਹਾਂ, ਜ਼ਰੂਰ।
ਚੱਲ ਯਾਰ, ਕੀ ਕਹਿੰਦਾ ਜਿੰਦਰ ਬਰੋ, ਉਹਨੂੰ ਪੁੱਛੀਏ ਪਹਿਲਾਂ ਤਾਂ।
ਠੀਕ ਆ,
ਹੱਥ ਆ ਗਿਆ ਸੀ ਵਿੱਚ ਤੇਰਾ। ਓਕੇ
ਠੀਕ ਆ।
ਚੱਲ ਯਾਰ, ਫੋਨ ਲਾ ਉਹਨੂੰ ਕਿੱਥੇ, ਉਹਨੂੰ ਬਾਹਰ ਆ ਜਾ ਛੇਤੀ। ਕੋ ਬਈ, ਹੁਣ ਆਪਾਂ ਆ ਗਏ ਹੋਰ ਮੁੰਡੇ ਦੇ ਘਰੇ। ਕੀ ਕਹਿੰਦਾ, ਖੋਲਦਾ ਗੇਟ?
ਉਹ ਤਾਂ
ਉਦੋਂ ਦਾ ਉਹਨੂੰ ਕਿਹਾ ਫੋਨ ਕਰੀ ਜਾਂਦਾ, ਹੁਣ ਆ ਜਾ ਬਾਹਰ।
ਸੈਕੰਡ ਫਲੋਰ ਤੋਂ ਆਈ ਜਾਂਦਾ।
ਆ ਜਾ, ਰੱਖੀ ਬੈਠਾ ਹੈਰੀ ਇਹ ਤਾਂ ਮੈਨੂੰ ਲੱਗਦਾ ਬੋਤਲਾਂ ਬੋਤਲਾਂ ਬਈ। ਹਾਂਜੀ ਬ్రో, ਕਿੱਦਾਂ?
Hello guys. ਉਹ ਕਿੱਥੇ ਆ ਰਾਂਝਾ?
ਹੋਰ ਸੁਣਾ, ਕਿੱਦਾਂ, ਠੀਕ ਆ?
ਕਿੱਥੇ?
ਉਹ ਆਉਂਦਾ, ਘਰੇ ਗਿਆ ਮੈਂ, ਮਾੜਾ ਜਿਹਾ ਕੰਮ।
ਹੋਰ ਕਿੱਦਾਂ? ਕੀ ਹੋਰ ਕੀ ਕਰੀ ਜਾਂਦਾ ਸੀ?
ਗਾਲਾਂ ਕੱਢੀ ਜਾਂਦਾ।
ਗਾਲਾਂ ਕੱਢੀਆਂ ਨੇ ਮੈਨੂੰ ਭੈਣ ਚੋਦ। ਮੈਂ ਚਪੇੜਾ ਮਾਰਨਾ ਜਾ।
ਲੈ ਆ ਕੀ ਕੋ ਰੱਖੀ ਬੈਠਾ ਇਹ?
ਮੈਂ ਕਿਹਾ ਚਪੇੜਾ ਮਾਰ ਲਾ ਭਰਾਵਾ, ਪੈਸੇ ਪਾਉਂਦੇ ਨਹੀਂ ਜਦੋਂ ਨਹੀਂ ਲਾਉਂਦੇ।
ਚਪੇੜਾ ਮਾਰ ਲਾ ਭਰਾਵਾ, ਪੇਗ ਨਹੀਂ ਅਸੀਂ ਲਾਉਂਦੇ ਪੇਗ।
ਮੈਂ ਬੈਕ ਤੇ ਮੈਂ ਆ ਗਿਆ ਬਸ। ਆ ਜਾ, ਬਹਿ ਜਾ। ਵੇਖ ਲੈ, ਮੈਂ ਛੱਡ ਕੇ ਆਇਆ ਸਾਰਾ ਕੁਝ ਭੈਣ ਦਾ।
ਯਾਰ ਵੇਲੀ ਛੱਡੇ ਛੱਡੀ ਮੌਜ ਜ਼ਿੰਦਗੀ ਤੇਰੇ ਕੋਲੇ ਆ ਕੇ।
ਉਹਨਾਂ ਨੇ ਮੈਂ ਜਾਣਾ ਬੰਦਾ ਮੈਂ ਗੁੱਸੇ ਹੁੰਦਾ। ਮੈਂ ਕਿਹਾ ਮੈਂ ਤਾਂ ਚੱਲਿਆ, ਸਾਡੇ ਕੋਲੇ ਬਹਿ ਜਾ ਬਸ।
ਆ ਜਾ, ਆ ਜਾ, ਉਰੇ ਬਹਿ ਜਾ ਬਸ ਤੂੰ। ਆ ਲਾ ਤੂੰ ਵੀਡੀਓ ਗੇਮ ਜੀ ਆ, ਖੇਡਦੇ ਆਪਾਂ।
ਕੀ ਚੱਕਰ ਹੈ? ਕਿਉਂ ਦਾ ਮਨਿੰਦਰ?
ਲੈ ਰੈੱਡ ਲੇਬਲ ਲਿਆਈ ਬੈਠਾ ਤਾਂ ਮੁੰਡਿਆ।
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ ਓਏ?
ਤੂੰ ਹਾਕ ਮਾਰ, ਮੇਰੇ ਕੋਲ ਪ੍ਰਗਟ ਹੋ ਜਾਊਗਾ।
ਕੀ ਹੋ ਕੀ ਹੈ?
ਕੁਛ ਨਹੀਂ ਹੋਇਆ।
ਅੱਛਾ, ਮੈਂ ਕਹਿੰਦਾ ਪਤਾ ਨਹੀਂ ਕੀ ਹੱਥ ਆ ਗਿਆ ਮੈਨੂੰ।
ਮੈਂ ਤਾਂ ਐਂ ਕਹਿਣਾ, ਮੈਂ ਕਿਹਾ ਵੀਰੇ ਹਾਕ ਮਾਰ, ਮੇਰੇ ਅੰਦਰ ਪ੍ਰਗਟ ਹੋ ਜਾਊਗਾ।
ਮਨਜਿੰਦਰ
ਮਨਿੰਦਰ ਵੀਰ ਜੀ
ਮਨਜਿੰਦਰ ਵੀਰ ਜੀ, ਮਨਜਿੰਦਰ ਵੀਰ ਜੀ,
ਆਜੋ ਜੀ, ਆਜੋ। ਕਮਿੰਗ ਕਮਿੰਗ Coming coming.
ਅਸੀਂ ਚੋਰੀ ਕਰਨ ਆਏ ਆ। ਉੱਤੇ ਪਿਆ ਬਈ ਯਾਰ ਉਹ।
ਆਜੋ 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 ਆਜੋ
ਮਨਜਿੰਦਰ ਵੀਰ ਜੀ, ਤੁਹਾਡੇ ਵਾਂਗੂ ਆ ਗਏ। ਇੱਕ ਮਿੰਟ, ਕੱਪੜੇ ਪਵਾ ਰਿਹਾ ਯਾਰ।
ਆਜੋ ਆਜੋ ਆ ਜਾ ਆ ਜਾ, ਕੋਈ ਨਾ।
ਕੋਈ ਨਾ ਕੋਈ ਨਾ, ਕਰ ਲਾ।
ਕਿਤੇ ਆਣਾ ਭੇ ਮੈਨੂੰ
ਸਫਾਈ ਨਾ ਨਾ ਸਫਾਈ ਨਹੀਂ ਹੈਗੀ
ਸਫਾਈ ਨਹੀਂ ਹੈਗੀ ਯਾਰ ਉਹ।
ਜੇ ਘਰੇ ਜਾਂਦੇ ਆ, ਇਹ ਕਹਿੰਦੇ ਸਫਾਈ ਸਫਾਈ ਨੂੰ ਕੀ ਆ ਇੱਥੇ, ਆਪਣੇ ਪਿੰਡਾਂ ਵਾਲਿਆਂ ਦੇ ਐਂ ਹੁੰਦਾ।
ਹੋਰ ਡਾਲੀ ਕਿੱਧਰ
ਸਾਡੇ ਵਾਲੇ।
ਹਾਂ ਹੁਣ ਦੱਸ।
ਘੁੰਮਦੀ ਘੁੰਮਦੀ ਫਿਰਦੀ ਸੀ।
ਹਾਂ ਦੇਖੋ ਬਈ, ਇਹ ਮੁੰਡੇ ਦਾ ਬੀਅਰ ਬਾਰ। ਹਾਂ ਤਾਂ ਮੈਨੂੰ ਫਲੈਸ਼ ਔਨ ਕਰ ਲੈਂਦੇ।
ਕਸਮ ਮਸੀ ਦੇਖਣ ਨੂੰ ਬੰਦੇ ਐ ਲੱਗੂਗੀ ਵੀ ਭੈਣ ਚੋਦ ਦੀ ਫੁੱਦੂ ਜੀ ਬੋਤਲ ਆ।
ਹਾਂ
ਹਾਂ
ਇਹ ਆਪਣੇ ਬਹੁਤ ਖਾਸ ਦੋਸਤ ਨੇ। ਵੈਸੇ ਤਾਂ ਉਹ ਆਪਣੇ ਉਹਨਾਂ ਦਾ ਆਪਣਾ ਬਿਲੋਂਗ ਕਰਦੇ ਨੇ ਉਹ ਬਲਗੇਰੀਅਨ ਤੋਂ, ਗੋਰਾ ਮੁੰਡਾ।
ਅੱਛਾ
ਹਾਂ ਜੀ।
ਉਹਨਾਂ ਆਪਣੇ ਗਿਫਟ ਕਰੀ ਆ ਇਹ। ਇਹ ਹੈਗੇ 80 ਸਾਲ ਪੁਰਾਣੀ,
ਅੱਛਾ ਅੱਛਾ।
ਹਾਏ, ਕੀ ਹਾਲ
ਕਿੰਨੇ ਦੀ?
80 ਸਾਲ ਪੁਰਾਣੀ।
80 ਸਾਲ ਪੁਰਾਣੀ।
ਹਾਂਜੀ,
ਤੇ ਪਏ
ਅੱਛਾ
ਉਹਨੂੰ ਮੁੰਡੇ ਨੂੰ ਸ਼ੌਕ ਆ ਐਕਸਪੀਡੀਸ਼ਨ ਕਰਨ ਦਾ। ਉਹ ਜਾਂਦਾ ਜਿਹੜੇ ਬੰਦ ਘਰ ਪਏ ਹੁੰਦੇ ਨੇਗੇ ਉਹਨਾਂ 'ਚ।
ਠੀਕ ਹੈ। ਅੱਛਾ
ਉਹ ਐਵੇਂ ਇੱਕ ਲੰਡਨ ਸਾਈਡ ਆਇਆ, ਉੱਥੇ ਗਿਆ ਸੀ, ਬੰਦ ਘਰ ਪਿਆ ਸੀ ਕੋਈ।
ਅੱਛਾ, ਚੋਰੀ ਕਰ ਲਿਆ ਉਥੋਂ।
ਉਹ ਚੋਰੀ ਨਹੀਂ ਹੋਏ
ਅੱਛਾ
ਬੜਾ ਵੀ ਚੋਰੀ ਕਰ ਲਿਆਉਂਦਾ ਬਈ। ਉਹ ਜਾਂਦਾ ਬੰਦ ਕਮਰੇ 'ਚ, ਬੰਦ ਘਰਾਂ ਦੇ ਵਿੱਚ ਐਕਸਪੀਡੀਸ਼ਨ ਕਰਨ।
ਅੱਛਾ ਅੱਛਾ।
ਉਹ ਐਵੇਂ ਇੱਕ ਘਰੇ ਗਿਆ ਸੀਗਾ, ਉਹ ਥੱਲੇ ਵਾਈਨ ਸੈਲਰ ਦੇ ਥੱਲੇ ਘਰ ਬੰਦ ਪਿਆ ਸੀ।
ਹੂੰ
ਉਹ ਦਿਖਾਉਂਦਾ ਘਰ ਵੀ ਬੰਦ ਘਰ ਕਿਵੇਂ ਹੁੰਦੇ ਨੇਗੇ।
ਅੱਛਾ
ਉੱਥੇ ਉਹ ਬੋਤਲਾਂ ਮਿਲੀਆਂ ਕਈ, ਉਹਨਾਂ ਚੋਂ ਇੱਕ ਬੋਤਲ ਆ ਸੀ।
ਠੀਕ ਆ।
ਆਪਣਾ ਬਹੁਤ ਜ਼ਿਆਦਾ ਵਧੀਆ ਦੋਸਤ
ਇਹਦਾ ਨਾਂ ਨੂੰ ਕੀ ਆ ਬੋਤਲ ਦਾ, ਦਾਰੂ ਦਾ?
ਇਹ। ਵੈਸੇ ਉਹ ਹੈਗੀ ਆ ਵਾਈਨ।
ਅੱਛਾ
ਨਾ ਉਹਨੂੰ ਬਈ ਉਹ ਲੈ ਗਿਆ ਸਾਰਾ, ਕਿਉਂਕਿ ਘੱਟੋ ਘੱਟ 80 85 ਸਾਲ ਹੋ ਗਏ ਨੇ,
ਹਾਂ
ਤੇ ਬੋਲਦੀ ਤੇ ਹਮੇਸ਼ਾ ਗੜੀ
ਹਾਂ ਠੀਕ ਆ।
ਕਿਉਂਕਿ ਲਾਸਟ ਟਾਈਮ ਜਦੋਂ ਘਰ ਖੁੱਲਿਆ ਸੀਗਾ ਉਦੋਂ 50 ਸਾਲ ਪਹਿਲਾਂ ਖੁੱਲਿਆ ਸੀ।
ਹਾਂ ਠੀਕ ਆ, ਓਕੇ ਬਈ ਓਕੇ।
ਹਾਂ, ਸੋ ਇਹ ਬਈ ਆਪਣੀਆਂ ਨੇ ਸਾਰੀਆਂ, ਕੁਝ ਖਾਲੀ ਨੇ, ਉਹ ਯਾਦਗਾਰਾਂ ਨੇ ਜਿਹੜੀਆਂ ਆਪਾਂ ਉਹਨਾਂ ਦੇ ਦੋਸਤਾਂ ਨਾਲ ਪੀਤੀਆਂ ਨੇ।
ਤੇ ਆ ਬਾਕੀ ਆਪਣੀਆਂ ਦਾਰੂ ਸਾਰੀਆਂ ਇਹ ਆਪਣੀਆਂ ਸਾਰੀਆਂ। ਇਹਨਾਂ ਤੋਂ ਸਾਰਿਆਂ ਚੋਂ ਮਹਿੰਗੀ ਕਿਹੜੀ ਆ?
ਇਹਨਾਂ ਸਾਰਿਆਂ ਚੋਂ ਮਹਿੰਗੀ, ਇਹਨਾਂ ਸਾਰਿਆਂ ਚੋਂ ਮਹਿੰਗੀ ਆ ਗਈ
ਆਹਾ, ਕਿਹੜੀ ਆ ਇਹ?
ਇਹ। ਹਾਂਜੀ
ਓਕੇ ਬਈ ਓਕੇ।
ਸਾਡੀ ਇੰਗਲੈਂਡ ਵਿੱਚ, ਇੰਗਲੈਂਡ ਵਿੱਚ ਯਾਰ ਬਾਈ ਹੈ।
ਦੇਖ ਲੈ ਬੀਅਰ ਬਾਰ ਬਾਈ
ਬਾਈ, ਕੁਛ ਖਾਲੀ ਨੇ, ਬਟ ਐ ਸਮਝੋ ਵੀ ਖਾਲੀ ਨੇ, ਉਹ ਖਾਲੀ ਬੋਤਲ ਰੱਖੀ ਬੈਠੇ ਨੇ।
ਆ।
ਕਰੀਆਂ ਹੋਈਆਂ ਨੇ।
ਉਹ ਬਈ ਆਪਣੇ ਦੋਸਤਾਂ ਨਾਲ ਖਾਲੀ ਕਰੇ ਹੋਏ ਨੇ ਤਾਂ ਰੱਖੀਆਂ ਹੋਈਆਂ ਨੇ।
ਅੱਛਾ ਅੱਛਾ। ਤੇ ਇੱਕ ਆਹ ਅਲੱਗ ਛੋਟੀ ਜਿਹੀ, ਇਹਦਾ ਕੀ ਪ੍ਰੋਜੈਕਟ ਆ?
ਹਰ ਇੱਕ ਬੋਤਲ ਨਿਸ਼ਾਨੀ ਆ। ਇਹ ਬਾਈ ਸਕਾਟਲੈਂਡ ਦੇ ਵਿੱਚ ਬਣਦੀ ਆ।
ਇਹ ਤਾਂ ਸ਼ਹਿਦ ਲੱਗਦਾ ਮੈਨੂੰ।
ਨਹੀਂ ਨਹੀਂ ਬਈ, ਸ਼ਾਇਦ ਨਹੀਂ, ਇਹ ਬਾਈ ਬਣਦਾ ਸਕਾਟਲੈਂਡ 'ਚ।
ਅੱਛਾ
ਸਕਾਟਲੈਂਡ ਦੇ ਵਿੱਚ ਐਡਿਨਬਰਗ ਸ਼ਹਿਰ ਆ, ਉਹ 'ਚ ਲਾਚੋਨੀਸ਼ਾ ਦੇ ਵਿੱਚ ਇੱਕ ਸ਼ਹਿਰ ਹੈਗਾ, ਉਹਦੇ 'ਚ ਉੱਥੇ ਹੀ ਬਣਦੀ ਆ ਇਹ ਤੇ ਉੱਥੇ ਹੀ ਵਿਕਦੀ ਆ।
ਅੱਛਾ ਅੱਛਾ ਠੀਕ ਹੈ ਠੀਕ ਆ।
So the bus go round and round, round and round, round and round.
ਟੋਪੀ ਦਿਖਾਈ, ਟੋਪੀ। ਗਾਣਾ ਲਾਈ, ਉਹ ਕਿਹੜੇ ਤੇ ਉਹ ਕਰਦੀ ਹੁੰਦੀ ਆ ਉਹ?
ਇੱਕ ਮੁੰਡਾ ਬਿਮਾਰੀ ਹੋਣ ਲੱਗਾ ਕਰਦਾ ਕਰਦਾ ਉਹਦਾ ਫੋਨ ਆਇਆ ਸੀ ਵਿਚਾਰੇ ਦਾ।
ਟਰੰਪ, ਟਰੰਪ ਗਾਣਾ ਲਾ ਦੇ। ਲਾਈ ਟਰੰਪ ਗਾਣਾ ਲਾ, ਫੇਰ ਦੇਖੀ ਨੱਚਦੀ। ਉਹ ਚੱਲ ਪਿਆ ਗਾਣਾ, ਉਹ ਦੇਖ।
ਦੇਖੀ ਤੂੰ ਲੋੜ ਨਹੀਂ, ਦੇਖੀ ਖੜ ਜਾ ਹੁਣ, ਦੇਖੀ ਖੜ ਜਾ, ਦੇਖੀ ਹੁਣ ਕੁਛ ਨਾ ਕਰੋ, ਖੜੇ ਵੀ ਕੁਛ ਨਾ ਕਰੋ, ਟੂਡੂ ਜੀ ਕਰੋ, ਦੇਖੀ ਖੜ ਜਾ, ਦੇਖੀ ਟੂਡੂ ਕਰੋ, ਦੇਖੀ
ਹੁਣ ਦੇਖੀ ਨੱਚਦੀ। ਚੱਲ ਪਿਆ ਚੱਲ ਪਿਆ ਚੱਲ ਪਿਆ।
ਦੇਖੀ ਦੇਖੀ ਪਹਿਲੇ ਚੱਕਦਾ
ਹਾਂਜੀ, ਹੁਣ ਆਪਾਂ ਆ ਗਏ ਘਰੇ ਤੇ ਇਹ ਬਲੌਗ ਦਾ ਇੱਥੇ ਹੀ ਕਰਦੇ ਐਂਡ। ਤੇ ਹੁਣ ਦੇਖਾਂਗੇ ਸ਼ੁੱਕਰਵਾਰ, ਸ਼ਨੀਵਾਰ ਦੇਖਾਂਗੇ ਕੋਈ ਬਲੌਗ ਬਣਾਉਣਾ ਤਾਂ, ਕਿਉਂਕਿ ਹੁਣ ਸਾਰਾ ਵੀਕ ਟਾਈਮ ਨਹੀਂ ਲੱਗਣਾ, ਕੰਮ ਕੁੰਮ ਤੇ ਜਾਣਾ ਹੋਇਆ ਕਰੂ। ਓਕੇ, ਮਿਲਦੇ ਆ ਫਿਰ।